ਨਾਸਰੂ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਾਉਂਟਾ ਸਾਹਿਬ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਪਹਾੜੀ ਰਾਜੇ ਵਾਰ-ਵਾਰ ਵਿਉਂਤ ਬਣਾਉਂਦੇ ਵੀ ਕਿਸੇ ਤਰ੍ਹਾਂ ਗੁਰੂ ਸਾਹਿਬ ਜੀ ਤੋਂ ਪ੍ਰਸਾਦੀ ਹਾਥੀ, ਜਰੀ ਦਾ ਸਮਿਆਨਾ, ਹੋਰ ਕੀਮਤੀ ਵਸਤੂਆਂ ਪ੍ਰਾਪਤ ਕਰ ਲਈਏ। ਹੁਣ ਭੰਗਾਣੀ ਦਾ ਯੁੱਧ ਪਹਿਲਾ ਯੁੱਧ ਸੀ ਜੋ ਗੁਰੂ ਜੀ ਅਤੇ ਪਹਾੜੀ ਰਾਜਿਆਂ ਦੇ ਵਿਚਾਲੇ ਹੋਇਆ। ਇਹ ਯੁੱਧ ਦਾ ਕਾਰਨ ਕੀ ਸੀ, ਇਸ ਬਾਰੇ ਇਤਿਹਾਸਕਾਰਾਂ ਦੇ ਵੱਖ-ਵੱਖ ਮਤ ਹਨ। ਇਹਨਾਂ ਦੀ ਘੋਖ ਤੋਂ ਪਤਾ ਲੱਗਦਾ ਕਿ ਔਰੰਗਜ਼ੇਬ ਨੂੰ ਗੁਰੂ ਜੀ ਦੀ ਵਧਦੀ ਹੋਈ ਸ਼ਕਤੀ ਦੀ ਸੂਹ ਸੀ। ਉਹ ਇਹਦੇ ਤੋਂ ਖਤਰਾ ਪ੍ਰਤੀਤ ਕਰਨ ਲੱਗ ਪਿਆ ਸੀ। ਉਹ ਚਾਹੁੰਦਾ ਸੀ ਕਿਸੇ ਤਰ੍ਹਾਂ ਗੁਰੂ ਜੀ ਦੀ ਤਾਕਤ ਨੂੰ ਤੋੜਿਆ ਜਾਏ। ਇਸ ਮਨੋਰਥ ਦੀ ਪ੍ਰਾਪਤੀ ਲਈ ਉਹਨੇ ਆਪਣੇ ਸੂਬੇਦਾਰਾਂ ਰਾਹੀਂ ਪਹਾੜੀ ਰਾਜਿਆਂ ਨੂੰ ਗੁਰੂ ਜੀ ਦੇ ਵਿਰੁੱਧ ਭੜਕਾਇਆ। ਉਹਨਾਂ ਨੂੰ ਡਰ ਪਾਇਆ ਗਿਆ ਕਿ ਗੁਰੂ ਆਪਣੀ ਤਾਕਤ ਵਧਾ ਕੇ ਉਹਨਾਂ ਦੇ ਰਾਜ ਖੋਹਣੇ ਚਾਹੁੰਦਾ ਹੈ। ਪਹਾੜੀਏ ਮੱਤ ਦੇ ਕੱਚੇ ਹੁੰਦੇ, ਉਹ ਇਸ ਡਰਾਵੇ ਨੂੰ ਸੱਚ ਸਮਝਣ ਲੱਗ ਪਏ ਤੇ ਗੁਰੂ ਜੀ ਦੇ ਵਿਰੋਧ ਤੇ ਉਤਰ ਆਏ। ਇਹਨਾਂ ਵਿਰੋਧੀ ਰਾਜਿਆਂ ਦਾ ਮੁਖੀ ਭੀਮ ਚੰਦ ਕਹਿਲੂਰੀਆ ਸੀ। ਭੀਮ ਚੰਦ ਉਂਝ ਵੀ ਗੁਰੂ ਜੀ ਨਾਲ ਵਿਗੜਿਆ ਹੋਇਆ ਸੀ। ਉਹਦੀ ਗੁਰੂ ਜੀ ਦੇ ਪ੍ਰਸਾਦੀ ਹਾਥੀ ਅਤੇ ਜਰੀਦਾਰ ਸਮਿਆਨੇ ਤੇ ਅੱਖ ਰਹੀ ਸੀ। ਕਈ ਯਤਨ ਕਰਨ ਦੇ ਬਾਵਜੂਦ ਉਹ ਗੁਰੂ ਜੀ ਪਾਸੋਂ ਇਹ ਵਸਤੂਆਂ ਪ੍ਰਾਪਤ ਨਹੀਂ ਸੀ ਕਰ ਸਕਿਆ। ਹੁਣ ਉਹ ਬਲ ਦੇ ਜ਼ੋਰ ਤੇ ਇਹਨਾਂ ਨੂੰ ਖੋਹਣਾ ਚਾਹੁੰਦਾ ਸੀ।
ਕਿਰਪਾਲ ਚੰਦ ਕਟੋਚੀਆ, ਗੋਪਾਲ ਦਾਸ ਗੁਲੇਰੀਆ, ਰਾਜਾ ਹੰਡੋਰੀਆ ਤੇ ਜੱਸੋ ਵਾਲੀਆ, ਚਾਰ ਹੋਰ ਰਾਜੇ ਸਨ ਜਿਹੜੇ ਗੁਰੂ ਜੀ ਦੇ ਵਧਦੇ ਬਲ ਤੋਂ ਭੈ ਖਾਂਦੇ ਸਨ। ਉਹ ਸਮੇਂ-ਸਮੇਂ ਤੇ ਭੀਮ ਚੰਦ ਨੂੰ ਗੁਰੂ ਜੀ ਦੇ ਵਿਰੁੱਧ ਭੜਕਾਉਂਦੇ ਰਹਿੰਦੇ ਸਨ, ਤਾਂ ਜੋ ਅੱਗੇ ਹੋ ਕੇ ਲੜੇ ਤੇ ਬਾਕੀ ਦੇ ਪਿੱਛੇ ਰਹਿ ਕੇ ਉਹਦੀ ਸਹਾਇਤਾ ਕਰਨ। ਐਵੇਂ ਗੁਰੂ ਜੀ ਦੀ ਸ਼ਕਤੀ ਖੀਣ ਹੋ ਜਾਵੇ। ਰਾਜਾ ਭੀਮ ਚੰਦ ਸ਼ਾਇਦ ਹੁਣ ਤੱਕ ਗੁਰੂ ਜੀ ਨਾਲ ਯੁੱਧ ਛੇੜ ਬਹਿੰਦਾ, ਪਰ ਉਹਦਾ ਵੱਡਾ ਮੰਤਰੀ ਬੜਾ ਸਿਆਣਾ ਸੀ। ਉਹ ਰਾਜੇ ਨੂੰ ਗੁਰੂ ਜੀ ਨਾਲ ਲੜਾਈ ਛੇੜਨ ਤੋਂ ਰੋਕਦਾ ਆ ਰਿਹਾ ਸੀ। ਪਰ ਹੁਣ ਕੁਝ ਕਾਰਨ ਅਜਿਹੇ ਬਣਦੇ ਚਲੇ ਗਏ ਜਿਨ੍ਹਾਂ ਨਾਲ ਜੰਗ ਦਾ ਮੁੱਢ ਬੱਝਣਾ ਸ਼ੁਰੂ ਹੋ ਗਿਆ। ਰਾਜੇ ਭੀਮ ਚੰਦ ਦੇ ਲੜਕੇ ਦਾ ਗੜਵਾਲ ਸ਼੍ਰੀਨਗਰ ਦੇ ਰਾਜੇ ਫਤਿਹ ਸ਼ਾਹ ਦੀ ਧੀ ਨਾਲ ਵਿਆਹ ਪੱਕਾ ਹੋ ਚੁੱਕਾ ਸੀ। ਰਾਜੇ ਭੀਮ ਚੰਦ ਦੇ ਲੜਕੇ ਦਾ ਗੜਵਾਲ ਸ਼੍ਰੀਨਗਰ ਦੇ ਰਾਜੇ ਫਤਿਹ ਸ਼ਾਹ ਦੀ ਧੀ ਨਾਲ ਵਿਆਹ ਪੱਕਾ ਹੋ ਚੁੱਕਾ ਸੀ। ਹੁਣ ਸਾਇਆ ਆਉਣ ਤੇ ਭੀਮ ਚੰਦ ਨੇ ਸਾਰੇ ਰਾਜਿਆਂ ਨੂੰ ਸੱਦਾ ਦਿੱਤਾ। ਬਿਲਾਸਪੁਰ ਤੋਂ ਜੰਜ ਲੈ ਕੇ ਸ਼੍ਰੀਨਗਰ ਨੂੰ ਚੱਲਿਆ। ਪਾਉਂਟੇ ਤੋਂ 3-4 ਕੋਹ ਦੇ ਫਾਸਲੇ ਤੇ ਉਹਨੇ ਪੜਾਅ ਪਾਇਆ। ਹੁਣ ਸ਼੍ਰੀਨਗਰ ਦਾ ਰਾਹ ਪਾਉਂਟੇ ਤੋਂ ਹੋ ਕੇ ਜਾਂਦਾ ਸੀ। ਇਸ ਰਾਹ ਤੇ ਗੁਰੂ ਜੀ ਕਿਲ੍ਹਾ ਬਣਵਾ ਕੇ ਰਹਿੰਦੇ ਸਨ। ਉਹਨਾਂ ਪਾਸ ਭਾਰੀ ਤਕੜੀ ਸੈਨਾ ਮੌਜੂਦ ਸੀ। ਰਾਜੇ ਦਾ ਗੁਰੂ ਜੀ ਨਾਲ ਵਿਗਾੜ ਪਿਆ ਹੋਇਆ ਸੀ। ਹੁਣ ਉਹ ਸੋਚਾਂ 'ਚ ਪੈ ਗਿਆ ਕਿ ਕਿਲ੍ਹੇ ਦੇ ਕੋਲੋਂ ਲੰਘਣ ਨਾਲ ਕਿਤੇ ਗੁਰੂ ਜੀ ਦੀ ਸੈਨਾ ਨਾਲ ਟਾਕਰਾ ਨਾ ਹੋ ਜਾਵੇ। ਕਈ ਰਾਜਿਆਂ ਨੇ ਸਲਾਹ ਦਿੱਤੀ ਕਿ ਗੁਰੂ ਜੀ ਕੋਲ ਗਿਣਤੀ ਮਾਤਰ ਥੋੜ੍ਹੀ ਜਿਹੀ ਫੌਜ ਹੈ, ਇਹਦੇ ਮੁਕਾਬਲੇ ਸਾਡੀ ਸੈਨਾ ਕਾਫੀ ਵੱਡੀ ਹੈ, ਅਸੀਂ ਆਪਣੇ ਬਲ ਦੇ ਜ਼ੋਰ ਨਾਲ ਰਾਹ ਲੈ ਲਾਂਗੇ। ਪਰ ਭੀਮ ਚੰਦ ਦੇ ਮੰਤਰੀ ਨੇ ਆਖਿਆ, ਵਿਆਹ ਵਰਗੇ ਸ਼ੁਭ ਅਵਸਰ ਤੇ ਮਾਰ ਵੱਢ ਹੋਣੀ ਭਾਰੀ ਬਦਸ਼ਗਨੀ ਵਾਲੀ ਗੱਲ ਹੈ। ਸਾਨੂੰ ਨਰਮੀ ਤੇ ਮਿੱਠਤ ਨਾਲ ਗੁਰੂ ਜੀ ਪਾਸੋਂ ਜੰਜ ਦੇ ਲੰਘਾਉਣ ਲਈ ਰਾਹ ਮੰਗਣਾ ਚਾਹੀਦਾ। ਭੀਮ ਚੰਦ ਨੂੰ ਵਜ਼ੀਰ ਦੀ ਗੱਲ ਪਸੰਦ ਆਈ। ਉਹਨੇ ਉਸ ਨੂੰ ਗੁਰੂ ਜੀ ਪਾਸ ਰਾਹ ਦੇਣ ਵਾਸਤੇ ਕਹਿਣ ਲਈ ਭੇਜਿਆ। ਮੰਤਰੀ ਗੁਰੂ ਜੀ ਕੋਲ ਹਾਜ਼ਰ ਹੋਇਆ, ਉਹਨਾਂ ਪਾਸੋਂ ਜੰਜ ਲੰਘਾਉਣ ਦੀ ਆਗਿਆ ਮੰਗੀ।
ਪਰ ਗੁਰੂ ਜੀ ਦਾ ਭੀਮ ਦਾ ਹੰਕਾਰ ਤੋੜਨਾ ਚਾਹੁੰਦੇ ਸਨ। ਉਹਨਾਂ ਨੇ ਮੰਤਰੀ ਨੂੰ ਉੱਤਰ ਦਿੱਤਾ, ਭੀਮ ਚੰਦ ਨੂੰ ਆਪਣੇ ਬਲ ਅਤੇ ਸੈਨਾ ਦਾ ਬੜਾ ਹੰਕਾਰ ਹੈ। ਜੇ ਸੱਚਮੁੱਚ ਉਹ ਐਡਾ ਭਾਰਾ ਯੋਧਾ ਹੈ ਤਾਂ ਉਹਨੂੰ ਰਾਹ ਮੰਗਣ ਦੀ ਥਾਂ ਤੇ ਰਾਹ ਬਣਾਉਣਾ ਚਾਹੀਦਾ। ਜੇ ਉਹਦੇ ਵਿੱਚ ਲੜਨ ਦੀ ਹਿੰਮਤ ਹੈ, ਜੇ ਹਿੰਮਤ ਨਹੀਂ ਤਾਂ ਕਿਸੇ ਹੋਰ ਰਸਤੇ ਥਾਣੀ ਲੰਘ ਜੇ ਜੰਜ ਲੈ ਕੇ, ਅਸੀਂ ਆਪਣੇ ਇਲਾਕੇ ਵਿੱਚ ਉਹਨੂੰ ਨਹੀਂ ਲੰਘਣ ਦੇਣਾ। ਜਦੋਂ ਉਹਨੇ ਵਾਪਸ ਆ ਕੇ ਭੀਮ ਚੰਦ ਨੂੰ ਗੁਰੂ ਜੀ ਦਾ ਉੱਤਰ ਦੱਸਿਆ, ਰਾਜਾ ਬੜਾ ਚਿੰਤਾਵਾਨ ਹੋਇਆ। ਮੰਤਰੀ ਨੂੰ ਪੁੱਛਣ ਲੱਗਾ ਕਿ ਹੁਣ ਕੀ ਕਰਨਾ ਚਾਹੀਦਾ? ਜੇ ਜੰਜ ਦੂਜੇ ਰਸਤਿਓਂ ਲੈ ਕੇ ਜਾਈਏ, ਸਮਾਂ ਬਹੁਤ ਲੱਗੇਗਾ, ਵਿਆਹ ਦਾ ਸਾਇਆ ਨਿਕਲ ਜਾਏਗਾ, ਇਸ ਦਾ ਕੀ ਉਪਾਅ ਹੋਵੇ? ਤਦ ਮੰਤਰੀ ਨੇ ਆਖਿਆ, ਮੈਂ ਲਾੜੇ ਨੂੰ ਕੋਈ ਸੇਵਕਾਂ ਸਣੇ ਲੈ ਕੇ ਇਸ ਰਾਹ ਥਾਣੀ ਸ਼੍ਰੀਨਗਰ ਚਲਾ ਜਾਨਾ, ਤਾਂ ਕਿ ਸਾਹੇ ਤੇ ਫੇਰੇ ਹੋ ਜਾਣ। ਤੁਸੀਂ ਬਾਕੀ ਦੀ ਜੰਜ ਨੂੰ ਦੂਜੇ ਰਸਤੇ ਲੈ ਕੇ ਬਾਅਦ ਵਿੱਚ ਪਹੁੰਚ ਜਾਇਓ। ਰਾਜੇ ਨੂੰ ਸ਼ੰਕਾ ਹੋਈ, ਜੇ ਗੁਰੂ ਜੀ ਨੇ ਲਾੜੇ ਨੂੰ ਬੰਦੀ ਬਣਾ ਲਿਆ। ਉਹਨੇ ਚਿੰਤਾਵਾਨ ਹੋ ਕੇ ਪੁੱਛਿਆ। ਤਦ ਮੰਤਰੀ ਨੇ ਉਹਨੂੰ ਭਰੋਸਾ ਦਿਵਾਇਆ ਕਿ ਗੁਰੂ ਜੀ ਦਾ ਕੰਵਰ ਨਾਲ ਕੋਈ ਵੈਰ ਨਹੀਂ, ਉਹ ਨੀਤੀਵਾਨ ਨੇ, ਅਜਿਹਾ ਅਯੋਗ ਵਰਤਾਰਾ ਕਦੀ ਨਹੀਂ ਕਰਨ ਲੱਗੇ। ਰਾਜੇ ਨੇ ਮੰਤਰੀ ਦੀ ਸਲਾਹ ਅਨੁਸਾਰ ਕੰਵਰ ਨੂੰ ਕੋਈ ਸੇਵਕਾਂ ਸਹਿਤ ਮੰਤਰੀ ਦੇ ਨਾਲ ਤੋਰਤਾ। ਮੰਤਰੀ ਉਹਨਾਂ ਨੂੰ ਲੈ ਕੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਬੜੀ ਨਿਮਰਤਾ ਅਧੀਨਗੀ ਨਾਲ ਸਾਹੇ ਬਾਰੇ ਦੱਸ ਕੇ ਉਹਨਾਂ ਪਾਸੋਂ ਕੰਵਰ ਨੂੰ ਲੰਘ ਜਾਣ ਦੀ ਆਗਿਆ ਮੰਗੀ। ਮੰਤਰੀ ਦੀ ਬੁੱਧਮੱਤਾ, ਨਿਮਰਤਾ ਤੇ ਸਿਆਣਪ ਭਰੀ ਨੀਤੀ ਨੂੰ ਵੇਖ ਕੇ ਗੁਰੂ ਜੀ ਨੇ ਕੰਵਰ ਨੂੰ ਹਿਫਾਜ਼ਤ ਨਾਲ ਆਪਣੇ ਇਲਾਕੇ ਵਿੱਚੋਂ ਲੰਘਾਤਾ। ਰਾਜਾ ਫਤਿਹ ਸ਼ਾਹ ਵੱਲੋਂ ਗੁਰੂ ਜੀ ਨੂੰ ਵਿਆਹ ਤੇ ਆਉਣ ਦਾ ਸੱਦਾ ਆਇਆ ਸੀ, ਪਰ ਸਤਿਗੁਰਾਂ ਨੇ ਆਪ ਜਾਣਾ ਯੋਗ ਨਾ ਜਾਣਿਆ। ਦੀਵਾਨ ਆਨੰਦ ਚੰਦ ਦੇ ਹੱਥ 1.25 ਲੱਖ ਦਾ ਤੰਬੋਲ ਭੇਜਤਾ, ਸ਼ਗਨ ਭੇਜਤਾ। ਜਿਸ ਵੇਲੇ ਮੰਤਰੀ ਲਾੜੇ ਨੂੰ ਲੈ ਕੇ ਸ਼੍ਰੀਨਗਰ ਪੁੱਜਾ, ਫਤਿਹ ਸ਼ਾਹ ਇਕੱਲੇ ਲਾੜੇ ਨੂੰ ਵੇਖ ਕੇ ਬੜਾ ਹੈਰਾਨ ਹੋਇਆ। ਮੰਤਰੀ ਨੇ ਉਹਨੂੰ ਸਾਰੀ ਗੱਲ ਦੱਸੀ। ਰਾਜਾ ਫਤਿਹ ਸ਼ਾਹ ਨੇ ਭੀਮ ਚੰਦ ਦੇ ਗੁਰੂ ਜੀ ਨਾਲ ਵਿਰੋਧ ਪੈਦਾ ਕਰਨ ਤੇ ਅਫਸੋਸ ਪ੍ਰਗਟ ਕੀਤਾ। ਉਹਨੇ ਸਾਹੇ ਅਨੁਸਾਰ ਵਿਆਹ ਦਾ ਕਾਰਜ ਪੂਰਾ ਕਰਤਾ। ਜੰਜ ਦੇ ਆਉਣ ਦੀ ਉਡੀਕ ਕਰਨ ਲੱਗਾ। ਕੋਈ ਦਿਨ ਬਾਅਦ ਰਾਜਾ ਭੀਮ ਚੰਦ ਵੀ ਜੰਜ ਲੈ ਕੇ ਸ਼੍ਰੀਨਗਰ ਆਣ ਪਹੁੰਚਿਆ। ਫਤਿਹ ਸ਼ਾਹ ਨੇ ਜੰਜ ਨੂੰ ਆਦਰ ਨਾਲ ਡੇਰਾ ਕਰਾਇਆ, ਬੜੀ ਸੇਵਾ ਕੀਤੀ। ਦੂਜੇ ਦਿਨ ਕੁੜੀ ਪੱਖ ਵੱਲੋਂ ਆਏ ਰਾਜਿਆਂ ਤੇ ਸਰਦਾਰਾਂ ਨੇ ਤੰਬੋਲ ਪਾਏ।
ਦੀਵਾਨ ਨੰਦ ਚੰਦ ਤੇ ਪੁਰੋਹਿਤ ਦਇਆ ਰਾਮ ਨੇ ਵੀ ਗੁਰੂ ਜੀ ਵੱਲੋਂ ਭੇਜਿਆ ਤੰਬੋਲ ਪੇਸ਼ ਕੀਤਾ। ਤੰਬੋਲ ਦੀਆਂ ਵਸਤੂਆਂ ਦੀ ਸ਼ੋਭਾ ਵੇਖ ਕੇ ਸਾਰੇ ਸ਼ਲਾਘਾ ਕਰਨ ਲੱਗੇ, ਪਰ ਭੀਮ ਚੰਦ ਨੂੰ ਗੁਰੂ ਜੀ ਦੀ ਇਹ ਸ਼ਲਾਘਾ ਬੜੀ ਬੁਰੀ ਭਾਸੀ। ਉਹ ਸਭਾ ਵਿੱਚੋਂ ਉੱਠ ਕੇ ਚਲਾ ਗਿਆ। ਫਤਿਹ ਸ਼ਾਹ ਨੂੰ ਆਪਣੇ ਮਿੱਤਰ ਰਾਜਾ ਜਸਵਾਲੀਏ ਰਾਹੀਂ ਰੋਸ ਕਰ ਭੇਜਿਆ, ਜੇ ਗੁਰੂ ਜੀ ਨੇ ਮੇਰੇ ਪੁੱਤਰ ਦੀ ਜੰਜ ਆਪਣੇ ਇਲਾਕੇ ਵਿੱਚੋਂ ਨਹੀਂ ਲੰਘਣ ਦਿੱਤੀ, ਮੈਨੂੰ ਲਾੜੇ ਤੋਂ ਬਿਨਾਂ ਜੰਜ ਦੇ ਵਿਆਹ ਦੇ ਸਾਹੇ ਤੇ ਭੇਜਣਾ ਪਿਆ। ਮੈਨੂੰ ਲਾੜੇ ਨੂੰ ਬਿਨਾਂ ਜੰਜ ਦੇ ਵਿਆਹ ਦੇ ਸਾਹੇ ਤੇ ਭੇਜਣਾ ਪਿਆ। ਤੂੰ ਉਸ ਗੁਰੂ ਦੇ ਘਰ ਦਾ ਤੰਬੋਲ ਪ੍ਰਵਾਨ ਕਰਕੇ ਮੇਰਾ ਘੋਰ ਨਿਰਾਦਰ ਕੀਤਾ। ਜਾਂ ਤਾਂ ਤੰਬੋਲ ਵਾਪਸ ਕਰ ਦੇ, ਨਹੀਂ ਤਾਂ ਮੈਂ ਤੇਰੀ ਧੀ ਦਾ ਡੋਲਾ ਇੱਥੇ ਛੱਡ ਕੇ ਪਰਤ ਜਾਵਾਂਗਾ। ਰਾਜਾ ਫਤਿਹ ਸ਼ਾਹ ਇਹ ਸੁਣ ਕੇ ਬੜਾ ਘਬਰਾਇਆ। ਉਹ ਗੁਰੂ ਜੀ ਦੇ ਆਤਮਿਕ ਬਲ ਅਤੇ ਮਾਨਵਤਾ ਨਾਲ ਸਨੇਹ ਦੇ ਕਾਰਨ ਉਹਨਾਂ ਤੇ ਬੜੀ ਸ਼ਰਧਾ ਰੱਖਦਾ ਸੀ। ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਨਾਲ ਉਹਦੀ ਸੁਲਾਹ ਕਰਾ ਕੇ ਗੁਰੂ ਜੀ ਨੇ ਉਹਦੇ ਅੰਦਰ ਵੀ ਪਿਆਰ ਦੀ ਜੋਤ ਜਗਾਤੀ ਸੀ। ਇਸ ਲਈ ਉਹ ਗੁਰੂ ਜੀ ਨਾਲ ਵਿਗਾੜ ਨਹੀਂ ਸੀ ਚਾਹੁੰਦਾ। ਉਹਨੇ ਜਸਵਾਲੀਏ ਹੱਥ ਭੀਮ ਚੰਦ ਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਗੁਰੂ ਜੀ ਨਾਲ ਤੁਹਾਡਾ ਮੇਲ ਮਿਲਾਪ ਕਰਵਾ ਦਿਆਂਗਾ, ਕਿਉਂਕਿ ਉਹ ਸੰਤ ਸੁਭਾਅ ਮਹਾਤਮਾ ਹਨ। ਪਰ ਭੀਮ ਚੰਦ ਇਹ ਸੁਣ ਕੇ ਹੋਰ ਚਿੜ ਗਿਆ, ਵਾਪਸ ਜਾਣ ਲਈ ਤਿਆਰ ਹੋ ਪਿਆ। ਤਦ ਫਤਿਹ ਸ਼ਾਹ ਨੇ ਉਹਦੇ ਕੋਲ ਆ ਕੇ ਮਾਫੀ ਮੰਗੀ, ਆਖਿਆ, ਤੁਸੀਂ ਕੁੜੀ ਦਾ ਡੋਲਾ ਛੱਡ ਕੇ ਨਾ ਜਾਓ, ਮੈਨੂੰ ਜਿਸ ਤਰ੍ਹਾਂ ਆਖੋਗੇ ਮੈਂ ਉਸੇ ਤਰ੍ਹਾਂ ਕਰਾਂਗਾ। ਬੜੀ ਮੁਸ਼ਕਲ ਨਾਲ ਭੀਮ ਚੰਦ ਰਾਜੀ ਹੋਇਆ। ਵਾਪਸ ਮਹਿਲ ਵਿੱਚ ਆ ਕੇ ਫਤਿਹ ਸ਼ਾਹ ਨੇ ਦੀਵਾਨ ਨੰਦ ਚੰਦ ਨੂੰ ਆਖਿਆ ਵੀ ਮੈਂ ਗੁਰੂ ਜੀ ਦਾ ਤੰਬੋਲ ਨਹੀਂ ਰੱਖ ਸਕਦਾ, ਕਿਉਂਕਿ ਉਹਨਾਂ ਨੇ ਮੇਰੇ ਕੁੜਮ ਨੂੰ ਰਾਹ ਨਾ ਦੇ ਕੇ ਉਹਦਾ ਘੋਰ ਅਨਾਦਰ ਕੀਤਾ। ਦੀਵਾਨ ਨੰਦ ਚੰਦ ਤੇ ਫਤਿਹ ਸ਼ਾਹ ਦੇ ਬਦਲੇ ਹੋਏ ਵਰਤਾਰੇ ਨੂੰ ਤੱਕ ਕੇ ਤੰਬੋਲ ਸੰਭਾਲ ਲਿਆ ਦੀਵਾਨ ਨੰਦ ਚੰਦ ਨੇ ਤੇ ਪੁਰੋਹਿਤ ਦਇਆ ਰਾਮ ਨਾਲ ਸਲਾਹ ਕਰਕੇ ਝਟਪਟ ਵਾਪਸ ਪੌਂਟੇ ਪਰਤ ਜਾਣ ਦੀ ਕੀਤੀ। ਭੀਮ ਚੰਦ ਨੇ ਗੁਰੂ ਜੀ ਨੂੰ ਨੀਵਾਂ ਕਰਨ ਲਈ ਫਤਿਹ ਸ਼ਾਹ ਨੂੰ ਉਕਸਾ ਕੇ ਕੁਝ ਘੋੜਸਵਾਰ ਸੈਨਾ ਦੀਵਾਨ ਜੀ ਦੇ ਮਗਰ ਦੌੜਾਈ ਕਿ ਉਹਨਾਂ ਨੂੰ ਘਾਟੀ ਕੋਲ ਰੋਕ ਕੇ ਤੰਬੋਲ ਖੋਹ ਲਿਆ ਜਾਵੇ, ਸਾਰੇ ਸੇਵਕਾਂ ਨੂੰ ਮਾਰ ਦਿੱਤਾ ਜਾਏ।
ਦੀਵਾਨ ਨੰਦ ਚੰਦ ਨੂੰ ਵੀ ਪਤਾ ਲੱਗ ਗਿਆ ਸੀ ਕਿ ਪਹਾੜੀ ਸੈਨਾ ਦੇ ਢਲਾਣ ਦੇ ਘਾਟੇ ਦਾ ਰਾਹ ਰੋਕ ਲਿਆ, ਪਿੱਛੋਂ ਹੋਰ ਸੈਨਾ ਵੀ ਆ ਰਹੀ ਹੈ। ਉਹਨਾਂ ਨੇ ਆਪਣੇ ਸੂਰਮੇ ਯੋਧਿਆਂ ਨੂੰ ਵੰਗਾਰ ਦਿੱਤੀ ਕਿ ਆਪਣੀ ਸੂਰਮਗਤੀ ਵਿਖਾਉਣ ਦਾ ਸਮਾਂ ਮਿਲਿਆ ਜੀ, ਇੱਕਦਮ ਹੱਲਾ ਬੋਲ ਕੇ ਵੈਰੀ ਦੇ ਪੈਰ ਥੜਕਾ ਦਿਓ, ਲੜਦੇ ਭਿੜਦੇ ਨਿਕਲ ਚੱਲੋ। ਇਵੇਂ ਹੀ ਹੋਇਆ। ਯੋਧੇ ਸਿੱਖਾਂ ਨੇ ਤੀਰਾਂ, ਬੰਦੂਕਾਂ ਤੇ ਨੇਜਿਆਂ ਨਾਲ ਪਹਾੜੀਆਂ ਦੇ ਅਜਿਹੇ ਟੁੱਟ ਕੇ ਹਮਲਾ ਕੀਤਾ, ਉਹ ਰਤਾ ਵੀ ਖਲੋ ਨਾ ਸਕੇ, ਉਹਨਾਂ ਵਿੱਚ ਭਾਜੜ ਪੈ ਗਈ। ਸਿੱਖ ਆਪਣਾ ਸਾਜੋ ਸਮਾਨ ਸੰਭਾਲ ਕੇ ਘਾਟੀ ਨੂੰ ਪਾਰ ਕਰ ਗਏ, ਝੱਪਦੇ ਆਪਣੇ ਡੇਰੇ ਪਹੁੰਚ ਗਏ। ਸਤਿਗੁਰਾਂ ਨੇ ਸਾਰਾ ਹਾਲ ਸੁਣ ਕੇ ਬੜੀ ਪ੍ਰਸੰਨਤਾ ਪ੍ਰਗਟ ਕੀਤੀ ਤੇ ਯੋਧਿਆਂ ਦਾ ਪੂਰਾ ਪੂਰਾ ਆਦਰ ਸਨਮਾਨ ਕੀਤਾ। ਦੂਜੇ ਪਾਸੇ ਪਹਾੜੀ ਸੈਨਾ ਜਦੋਂ ਭਾਂਜ ਖਾ ਕੇ ਖਾਲੀ ਹੱਥ ਵਾਪਸ ਪੁੱਜੀ ਤਾਂ ਸ਼੍ਰੀਨਗਰ ਵਿੱਚ ਜੁੜੇ ਹੋਏ ਸਾਰੇ ਰਾਜੇ ਬੜੇ ਸ਼ਰਮਿੰਦੇ ਹੋਏ। ਫਤਿਹ ਸ਼ਾਹ ਤੇ ਭੀਮ ਚੰਦ ਦੇ ਗੁੱਸੇ ਦਾ ਕੋਈ ਠਿਕਾਣਾ ਨਹੀਂ ਸੀ। ਦੰਦ ਪੀਹਣ ਲੱਗੇ ਤੇ ਫੌਜ ਦੇ ਆਗੂਆਂ ਨੂੰ ਬੜੀ ਝਾੜ ਪਾਈ। ਹੁਣ ਦੋਵੇਂ ਪਾਸੇ ਯੁੱਧ ਦੀਆਂ ਤਿਆਰੀਆਂ ਹੋਣ ਲੱਗੀਆਂ। ਪੁਰੋਹਿਤ ਦਇਆ ਰਾਮ ਅਤੇ ਮਾਮਾ ਕਿਰਪਾਲ ਦਾਸ ਦੀ ਸਲਾਹ ਨਾਲ ਗੁਰੂ ਜੀ ਨੇ ਇਹ ਵਿਉਂਤ ਬਣਾਈ ਕਿ ਜੰਗ ਪੌਂਟੇ ਦੀ ਥਾਂ ਨਗਰ ਤੋਂ 6 ਕੋਹ ਅਗਾਂਹ ਭੰਗਾਣੀ ਦੇ ਸਥਾਨ ਤੇ ਲੜੀ ਜਾਏ। ਇਸ ਨਾਲ ਇੱਕ ਤਾਂ ਨਗਰ ਦਾ ਬਚਾਅ ਹੋਵੇਗਾ, ਦੂਜਾ ਭੰਗਾਣੀ ਦੇ ਮੈਦਾਨ ਵਿੱਚ ਮੋਰਚਾਬੰਦੀ ਕੀਤੀ ਜਾ ਸਕੇਗੀ। ਸਤਿਗੁਰਾਂ ਦੇ ਸਿੱਖਾਂ ਵਿੱਚ ਯੁੱਧ ਲਈ ਭਾਰੀ ਜੋਸ਼ ਤੇ ਉਤਸ਼ਾਹ ਸੀ। ਹਰ ਸੂਰਮਾ ਆਪਣੀ ਸੂਰਬੀਰਤਾ ਵਿਖਾਉਣ ਲਈ ਕਾਹਲਾ ਸੀ। ਸਭ ਆਪਣੇ ਆਪਣੇ ਸ਼ਸਤਰ ਚਮਕਾਉਣ, ਲਿਸ਼ਕਾਉਣ ਅਤੇ ਤਿੱਖੇ ਕਰਨ ਵਿੱਚ ਲੱਗੇ ਸਨ। ਹਰ ਕੋਈ ਆਪਣੇ ਆਪ ਨੂੰ 10-10 ਵੈਰੀਆਂ ਤੇ ਭਾਰੂ ਸਮਝਦਾ ਸੀ। ਦੂਜੇ ਪਾਸੇ ਪੰਜਾਂ ਪਹਾੜੀ ਰਾਜਿਆਂ ਨੇ ਆਪਣੀ ਮਿਲਵੀਂ ਫੌਜ ਰਾਜਾ ਫਤਿਹ ਸ਼ਾਹ ਦੀ ਅਗਵਾਈ ਹੇਠ ਤਿਆਰ ਕੀਤੀ। ਇਹ ਪੰਜ ਰਾਜੇ ਰਾਜਾ ਭੀਮ ਚੰਦ, ਰਾਜਾ ਕਿਰਪਾਲ ਚੰਦ ਕਟੋਚੀਆ, ਗੋਪਾਲ ਚੰਦ ਗੁਲੇਰੀਆ, ਰਾਜਾ ਹੰਡੂਰੀਆ ਤੇ ਰਾਜਾ ਸਾਹਿਬ ਚੰਦ ਜਸਵਾਲੀਆ ਸੀ। ਰਾਜਾ ਸਾਹਿਬ ਚੰਦ ਜਸਵਾਰੀਆ ਸਨ। ਇਹ ਪਹਾੜ ਦੇ ਮੁਖੀ ਰਾਜੇ ਸਨ। ਇਹਨਾਂ ਕੋਲ ਬੜੇ ਪ੍ਰਸਿੱਧ ਯੋਧੇ ਨੌਕਰ ਸਨ। ਇਹਨਾਂ ਨੇ ਰਾਜਾ ਫਤਿਹ ਸ਼ਾਹ ਨੂੰ ਆਪਣਾ ਮੁਖੀ ਥਾਪ ਕੇ ਅੱਗੇ ਕੀਤਾ। ਹਰ ਤਰ੍ਹਾਂ ਨਾਲ ਤਿਆਰ ਹੋ ਕੇ ਪੌਂਟੇ ਵੱਲ ਚੜ੍ਹਾਈ ਕਰਤੀ। ਰਾਮ ਸਿੰਘ ਜੰਮੂ ਤੇ ਗਾਜੀ ਚੰਦ ਕੁੱਲੂ ਵਾਲਾ ਵੀ ਇਹਨਾਂ ਦੇ ਨਾਲ ਆਣ ਮਿਲੇ।
ਪੀਰ ਬੁੱਧੂ ਸ਼ਾਹ ਨੇ ਔਰੰਗਜ਼ੇਬ ਦੀ ਸੈਨਾ ਵਿੱਚੋਂ ਕੱਢੇ ਗਏ 500 ਪਠਾਨ ਗੁਰੂ ਜੀ ਕੋਲ ਸੈਨਾ ਵਿੱਚ ਨੌਕਰ ਰਖਵਾਏ ਸਨ। ਸਤਿਗੁਰੂ ਜੀ ਇਹਨਾਂ ਦਾ ਬੜਾ ਖਿਆਲ ਰੱਖਦੇ ਸਨ, ਚੰਗੀ ਤਨਖਾਹ, ਖੁਰਾਕ ਦਿੰਦੇ ਸਨ। ਅਮਨ ਦਾ ਸਮਾਂ ਇਹਨਾਂ ਪਠਾਨਾਂ ਨੇ ਬੜੇ ਐਸ਼ ਆਰਾਮ ਵਿੱਚ ਕੱਟ ਲਿਆ। ਪਰ ਹੁਣ ਜਦੋਂ ਪਹਾੜੀ ਰਾਜਿਆਂ ਨਾਲ ਜੰਗ ਦਾ ਵਾਤਾਵਰਨ ਬਣਿਆ, ਇਹ ਪਠਾਨ ਸੋਚਾਂ 'ਚ ਪੈ ਗਏ। ਇਹਨਾਂ ਦੇ ਚਾਰ ਸਰਦਾਰ ਸਨ, ਭੀਖਨ ਖਾਂ, ਹਯਾਤ ਖਾਂ, ਨਜਾਬਤ ਖਾਂ ਤੇ ਕਾਲੇ ਖਾਂ। ਚਾਰੇ ਸਰਦਾਰ ਮਿਲ ਕੇ ਵਿਚਾਰ ਕਰਨ ਲੱਗੇ ਕਿ ਜੰਗ ਛਿੜਨ ਦੀ ਹਾਲਤ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ। ਪਹਿਲੇ ਤਿੰਨਾਂ ਸਰਦਾਰਾਂ ਦੀ ਰਾਏ ਸੀ ਕਿ ਗੁਰੂ ਜੀ ਕੋਲ ਪਹਾੜੀ ਰਾਜਿਆਂ ਦੇ ਟਾਕਰੇ ਫੌਜ ਥੋੜ੍ਹੀ ਹੈ, ਜਿਹੜੀ ਹੈ ਵੀ ਉਹ ਨੀਵੀਆਂ ਜਾਤਾਂ ਤੇ ਸੇਵਕਾਂ ਆਦਿ ਦੀ ਹੈ, ਜਿਹੜੇ ਅੰਨ ਸਿਖਾਂਦਰੂ ਹਨ। ਜੰਗ ਛੇੜਦਿਆਂ ਵੀ ਲੋਕ ਡਰ ਕੇ ਪਿਛਾਂਹ ਨੂੰ ਭੱਜ ਜਾਣਗੇ। ਜੰਗ ਦਾ ਸਾਰਾ ਭਾਰ ਸਾਨੂੰ ਹੀ ਝੱਲਣਾ ਪਵੇਗਾ। ਇਸ ਤਰ੍ਹਾਂ ਸਾਨੂੰ ਜਾਨਾਂ ਦਾ ਤੇ ਘੋੜਿਆਂ ਦਾ ਭਾਰਾ ਨੁਕਸਾਨ ਉਠਾਉਣਾ ਪਵੇਗਾ। ਸਿਆਣਪ ਇਸੇ ਵਿੱਚ ਹੈ ਕਿ ਜੰਗ ਛਿੜਨ ਤੋਂ ਪਹਿਲਾਂ ਹੀ ਗੁਰੂ ਜੀ ਕੋਲੋਂ ਛੁੱਟੀ ਲੈ ਕੇ ਖਿਸਕ ਚੱਲੀਏ। ਸਰਦਾਰ ਕਾਲੇ ਖਾਂ ਨੇ ਇਸ ਵਿਚਾਰ ਦਾ ਸਖਤ ਵਿਰੋਧ ਕੀਤਾ। ਆਖਿਆ, ਇਸ ਨਾਜ਼ੁਕ ਮੌਕੇ ਤੇ ਗੁਰੂ ਜੀ ਦਾ ਸਾਥ ਛੱਡਣਾ ਬੁਜ਼ਦਿਲੀ ਤੇ ਗੱਦਾਰੀ ਹੈ। ਇਸ ਨਾਲ ਸਾਡੀ ਸਾਰੀ ਪਠਾਨ ਕੌਮ ਬਦਨਾਮ ਹੋ ਜਾਵੇਗੀ। ਅੱਗੇ ਤੋਂ ਕੋਈ ਸਾਡੇ ਤੇ ਵਿਸ਼ਵਾਸ ਨਹੀਂ ਕਰੇਗਾ। ਪਰ ਬਾਕੀ ਦੇ ਤਿੰਨਾਂ ਸਰਦਾਰਾਂ ਨੇ ਕਾਲੇ ਖਾਂ ਦੀ ਗੱਲ ਨਾ ਮੰਨੀ। ਗੁਰੂ ਜੀ ਕੋਲ ਜਾ ਕੇ ਬਹਾਨੇ ਨਾਲ ਛੁੱਟੀ ਮੰਗਣ ਲੱਗੇ ਕਿ ਸਾਨੂੰ ਘਰਾਂ ਤੋਂ ਬੁਲਾਵਾ ਆਇਆ, ਉੱਥੇ ਜਵਾਨ ਬੱਚਿਆਂ ਦੇ ਨਿਕਾਹ ਆਦਿ ਤੈਅ ਹੋਏ ਨੇ, ਇਸ ਲਈ ਸਾਨੂੰ ਜਾਣ ਦੀ ਆਗਿਆ ਬਖਸ਼ੋ। ਜਾਣੀ ਜਾਣ ਸਤਿਗੁਰੂ ਪਠਾਣਾਂ ਦੇ ਖੋੜ ਨੂੰ ਸਮਝ ਗਏ ਕਿ ਇਹ ਲੋਕ ਮਰਨ ਦੇ ਡਰ ਤੋਂ ਭੱਜ ਰਹੇ ਨੇ। ਇਹਨਾਂ ਨੇ ਪਠਾਨ ਸਰਦਾਰਾਂ ਨੂੰ ਕੌਮੀ ਅਣਖ ਵੱਲ ਧਿਆਨ ਦਿਵਾਇਆ ਤੇ ਤਰੱਕੀਆਂ ਦੇਣ ਦਾ ਲੋਭ ਦਿੱਤਾ। ਉਹਨਾਂ ਨੂੰ ਯਾਦ ਕਰਾਇਆ ਕਿ ਮਾਲਕ ਦਾ ਲੂਣ ਹਰਾਮ ਕਰਨ ਵਾਲੇ ਨੂੰ ਦੀਨ ਅਤੇ ਦੁਨੀਆ ਵਿੱਚ ਕਿਧਰੇ ਢੋਈ ਨਹੀਂ ਮਿਲਦੀ ਤੇ ਜੰਗ ਤੋਂ ਭੱਜਣ ਵਾਲੇ ਸਿਪਾਹੀ ਨੂੰ ਸਾਰਾ ਜਗਤ ਫਿਟਕਾਰਾਂ ਪਾਉਂਦਾ। ਪਰ ਪਠਾਨ ਸਰਦਾਰਾਂ ਉੱਤੇ ਸਤਿਗੁਰੂ ਜੀ ਦੀ ਕਿਸੇ ਗੱਲ ਦਾ ਕੋਈ ਅਸਰ ਨਾ ਪਿਆ। ਤਦ ਆਪ ਜੀ ਨੇ ਦੀਵਾਨ ਨੰਦ ਚੰਦ ਅਤੇ ਮਾਮਾ ਕਿਰਪਾਲ ਜੀ ਨਾਲ ਸਲਾਹ ਕਰਕੇ ਉਹਨਾਂ ਨੂੰ ਤਨਖਾਹ ਆਦਿ ਦੇ ਕੇ ਤੋਰਤਾ। ਪਰ ਪਠਾਨ ਆਗੂਆਂ ਦੀ ਬਦਨੀਤੀ ਦਾ ਇੱਥੇ ਹੀ ਅੰਤ ਨਹੀਂ ਹੋਇਆ। ਉਹ ਗੁਰੂ ਜੀ ਨਾਲ ਖੁੱਲ੍ਹੀ ਦੁਸ਼ਮਣੀ ਦੀ ਹੱਦ ਤੱਕ ਅੱਗੇ ਚਲੇ ਗਏ। ਆਪਣੇ ਡੇਰੇ ਤੋਂ ਪਰਤ ਕੇ ਤਿੰਨਾਂ ਸਰਦਾਰਾਂ ਨੇ ਮਤਾ ਪਕਾਇਆ ਕਿ ਗੁਰੂ ਜੀ ਕੋਲ ਅਥਾਹ ਖਜ਼ਾਨਾ ਮੌਜੂਦ ਹੈ, ਕਿਸੇ ਤਰ੍ਹਾਂ ਨਾਲ ਉਹਨੂੰ ਲੁੱਟ ਲਿਆ ਜਾਏ। ਇਹਦੇ ਲਈ ਇਹ ਸਲਾਹ ਪਕਾਈ ਗਈ ਤੇ ਜੇ ਰਾਜਾ ਫਤਿਹ ਸ਼ਾਹ ਸਾਨੂੰ ਲੁੱਟ ਮਾਰ ਦੀ ਖੁੱਲ੍ਹ ਦੇਵੇ ਤਾਂ ਉਹਦੇ ਨਾਲ ਰਲ ਜਾਇਆ ਜਾਵੇ। ਫਤਿਹ ਸ਼ਾਹ ਦੀ ਤਾਕਤ ਅੱਗੇ ਹੀ ਜ਼ਿਆਦਾ, ਸਾਡੇ ਰਲ ਜਾਣ ਨਾਲ ਉਹਦੀ ਜਿੱਤ ਯਕੀਨੀ ਬਣ ਜੂ, ਸਾਨੂੰ ਗੁਰੂ ਜੀ ਦਾ ਖਜ਼ਾਨਾ ਲੁੱਟਣ ਦਾ ਮੌਕਾ ਮਿਲ ਜੂ। ਇਹ ਸਲਾਹ ਬਣਾ ਕੇ ਉਹਨਾਂ ਨੇ ਆਪਣਾ ਇੱਕ ਦੂਤ ਘੋੜੇ ਤੇ ਸਵਾਰ ਕਰਕੇ ਫਤਿਹ ਸ਼ਾਹ ਵੱਲ ਦੌੜਾਇਆ। ਫਤਿਹ ਸ਼ਾਹ ਦੂਤ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ। ਉਹਨੇ ਸੋਚਿਆ, ਜੇ ਗੁਰੂ ਜੀ ਦੀ ਫੌਜ ਦਾ ਵੱਡਾ ਭਾਗ ਟੁੱਟ ਕੇ ਮੇਰੇ ਨਾਲ ਆ ਮਿਲਿਆ ਤਾਂ ਮੈਂ ਝੱਟ ਹੀ ਉਹਨਾਂ ਦੇ ਪੈਰ ਉਖਾੜ ਦਿਆਂਗਾ, ਚਾਰੇ ਪਾਸੇ ਮੇਰੀ ਸੂਰਬੀਰਤਾ ਦਾ ਡੰਕਾ ਵੱਜ ਜਾਏਗਾ। ਸੋ ਉਹਨੇ ਝੱਟ ਹੀ ਦੂਤ ਦੇ ਹੱਥ ਲਿਖ ਭੇਜਿਆ ਕਿ ਤੁਹਾਡੀ ਸ਼ਰਤ ਮੈਨੂੰ ਪ੍ਰਵਾਨ ਆ, ਤੁਸੀਂ ਫੌਜ ਲੈ ਕੇ ਆਣ ਮਿਲੋ। ਸੁਨੇਹਾ ਮਿਲਦਿਆਂ ਹੀ ਪਠਾਣ ਤਿਆਰ ਹੋ ਗਏ। ਘਰਾਂ ਨੂੰ ਜਾਣ ਦੇ ਬਹਾਨੇ ਫਤਿਹ ਸ਼ਾਹ ਦੀ ਫੌਜ ਨਾਲ ਜਾ ਮਿਲੇ। ਪਰ ਕਾਲੇ ਖਾਂ ਨੇ ਆਪਣੇ ਸਾਥੀ ਸਰਦਾਰਾਂ ਨਾਲ ਜਾਣ ਤੋਂ ਨਾਂਹ ਕਰਤੀ। ਆਪਣੇ 100 ਜਵਾਨਾਂ ਦੇ ਨਾਲ ਗੁਰੂ ਜੀ ਦੇ ਪਾਸ ਹੀ ਰਹਿ ਪਿਆ। ਗੁਰੂ ਜੀ ਨੇ ਉਹਨੂੰ ਵੀ ਆਪਣੇ ਸਾਥੀਆਂ ਨਾਲ ਚਲੇ ਜਾਣ ਲਈ ਆਖਿਆ, ਪਰ ਉਹ ਸ਼ੇਰ ਮਰਦ ਨੇ ਉੱਤਰ ਦਿੱਤਾ ਕਿ ਗੁਰੂ ਜੀ, ਮੈਂ ਆਪ ਦਾ ਨਮਕ ਖਾਧਾ, ਮੈਂ ਸੱਚਾ ਪਠਾਣ ਹਾਂ, ਇਸ ਨਮਕ ਨੂੰ ਹਰਾਮ ਨਹੀਂ ਕਰ ਸਕਦਾ, ਨਾ ਮੈਂ ਮਾਲਕ ਨਾਲ ਧੋਖਾ ਕਰਕੇ ਦੋਜ਼ਖ ਵਿੱਚ ਪੈਣਾ ਚਾਹੁੰਦਾ। ਮੈਂ ਆਪ ਵੱਲ ਹੋ ਕੇ ਲੜਾਂਗਾ ਤੇ ਜੰਗ ਵਿੱਚ ਮਰ ਕੇ ਬਹਿਸ਼ਤਾਂ ਨੂੰ ਜਾਵਾਂਗਾ। ਕਾਲੇ ਖਾਂ ਦੀ ਵਫਾਦਾਰੀ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ। ਉਹਨਾਂ ਨੇ ਕਾਲੇ ਖਾਂ ਨੂੰ ਭਾਰੀ ਇਨਾਮ ਦੇ ਕੇ ਆਖਿਆ, ਤੇਰਾ ਨਮਕ ਹਲਾਲ ਹੋ ਗਿਆ, ਅਸੀਂ ਤੈਨੂੰ ਆਪਣੀ ਖੁਸ਼ੀ ਨਾਲ ਛੁੱਟੀ ਦਿੰਦੇ ਹਾਂ, ਤੇਰੇ ਤੇ ਕੋਈ ਹਰਫ ਨਾ ਆਏਗਾ। ਤਦ ਕਾਲੇ ਖਾਂ ਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੇ ਸਾਥੀਆਂ ਸਮੇਤ ਘਰ ਨੂੰ ਪਰਤ ਗਿਆ। ਉਹਨੇ ਆਪਣੇ ਗੱਦਾਰ ਸਾਥੀਆਂ ਨਾਲ ਰਲਣਾ ਮਨਜ਼ੂਰ ਨਹੀਂ ਕੀਤਾ। ਮਹੰਤ ਕਿਰਪਾਲ ਦਾਸ ਉਦਾਸੀ ਸਾਧੂ ਸੀ, ਚੰਗਾ ਤਪੀ ਪੁਰਖ ਸੀ। ਉਹ ਆਪਣੇ 500 ਚੇਲਿਆਂ ਦੇ ਪਾਸ ਰਹਿੰਦਾ ਸੀ। ਗੁਰੂ ਜੀ ਵੱਲੋਂ ਉਹਨਾਂ ਨੂੰ ਚੰਗਾ ਆਦਰ ਮਿਲਦਾ ਸੀ। ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਵਰਤੀਂਦੇ ਸਨ। ਉਹਨਾਂ ਦਿਨਾਂ ਵਿੱਚ ਉਦਾਸੀ ਸਾਧੂਆਂ ਦੇ ਕਈ ਟੋਲੇ ਅਖਾੜਿਆਂ ਵਿੱਚ ਕਸਰਤ ਕਰਦੇ, ਸ਼ਾਸਤਰ ਵਿੱਦਿਆ ਦਾ ਅਭਿਆਸ ਕੀਤਾ ਕਰਦੇ ਸਨ। ਉਹ ਉਦਾਸੀ ਸਾਧੂ ਵੀ ਯੁੱਧ ਵਿੱਦਿਆ ਦੀ ਰੁਚੀ ਰੱਖਦੇ ਸਨ। ਗੁਰੂ ਜੀ ਵੱਲੋਂ ਇਹਨਾਂ ਨੂੰ ਸ਼ਸਤਰ ਆਦਿ ਚਲਾਉਣ ਦੀ ਸਿਖਲਾਈ ਵੀ ਦਿੱਤੀ ਜਾਂਦੀ ਸੀ।
ਇਹ ਬੜੇ ਘੁਲਾਟੀਏ ਪ੍ਰਸਿੱਧ ਸਨ। ਸਰੀਰਾਂ ਵੱਲੋਂ ਚੰਗੇ ਪਲੇ ਹੋਏ ਸਨ। ਮੋਟੇ ਲੰਮੇ ਉੱਚੇ ਬ੍ਰਹਮਚਾਰੀ ਸਾਧੂ ਆਪਣੇ ਆਪ ਨੂੰ ਬੜੇ ਵੀਰ ਪ੍ਰਗਟ ਕਰਦੇ ਸਨ। ਪਰ ਹੁਣ ਜਦੋਂ ਗੁਰੂ ਜੀ ਨੇ ਇਹਨਾਂ ਨੂੰ ਯੁੱਧ ਲਈ ਤਿਆਰ ਹੋਣ ਦਾ ਸੰਦੇਸ਼ਾ ਭੇਜਿਆ, ਇਹਨਾਂ ਦੀ ਸਾਰੀ ਸੂਰਬੀਰਤਾ ਹਵਾ ਹੋ ਗਈ। ਉਹਨਾਂ ਰਲ ਕੇ ਸਲਾਹ ਕੀਤੀ, ਅਸੀਂ ਤਾਂ ਤਿਆਗੀ ਸੰਨਿਆਸੀ ਹਾਂ, ਸਾਨੂੰ ਸੰਸਾਰਕ ਭੋਗਾਂ ਲਈ ਲੜਾਈਆਂ ਲੜਨ ਨਾਲ ਕੀ ਪ੍ਰਯੋਜਨ? ਦੂਜਾ, ਪਠਾਨ ਗੁਰੂ ਜੀ ਦਾ ਸਾਥ ਛੱਡ ਗਏ ਨੇ, ਪਹਾੜੀਆਂ ਨਾਲ ਜਾ ਰਲੇ ਨੇ। ਉਦਾਸੀ ਸਾਧੂ ਰਾਤੋਂ ਰਾਤ ਪੌਂਟੇ ਤੋਂ ਖਿਸਕ ਗਏ। ਉਹਨਾਂ ਨੂੰ ਜਾਨਾਂ ਦਾ ਇੰਨਾ ਭੈ ਪਿਆ ਕਿ ਆਪਣੇ ਗੁਰੂ ਮਹੰਤ ਕਿਰਪਾਲ ਦਾਸ ਪਾਸੋਂ ਵੀ ਆਗਿਆ ਲੈਣ ਲਈ ਨਾ ਰੁਕੇ। ਸਵੇਰੇ ਸਮੇਂ ਸਿੱਖਾਂ ਉਦਾਸੀਆਂ ਦੇ ਡੇਰੇ ਖਾਲੀ ਵੇਖੇ ਤਾਂ ਸਤਿਗੁਰਾਂ ਨੂੰ ਜਾ ਕੇ ਖਬਰ ਕੀਤੀ, ਉਦਾਸੀ ਸਾਧੂ ਵੀ ਪਠਾਨਾਂ ਵਾਂਗੂ ਭੱਜ ਨਿਕਲੇ ਹਨ। ਗੁਰੂ ਜੀ ਮੁਸਕਰਾ ਕੇ ਆਂਹਦੇ, ਜਾ ਕੇ ਵੇਖੋ, ਸਾਰੇ ਭੱਜ ਗਏ ਕਿ ਕੋਈ ਹੌਸਲੇ ਵਾਲਾ ਜਵਾਨ ਠਹਿਰ ਵੀ ਗਿਆ? ਤਾਂ ਸਿੱਖਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਇਹਨਾਂ ਦਾ ਮੁਖੀ ਮਹੰਤ ਕਿਰਪਾਲ ਦਾਸ ਆਪਣੇ ਡੇਰੇ ਵਿੱਚ ਸਮਾਧੀ ਲਾ ਕੇ ਬੈਠਾ ਹੋਇਆ, ਉਹ ਨਹੀਂ ਗਿਆ। ਤਦ ਸਾਹਿਬ ਜੀ ਹੱਸ ਕੇ ਬੋਲੇ, ਵਾਹ ਵਾਹ, ਜੜ੍ਹ ਰਹਿ ਗਈ, ਜਾਣੋ ਸਭ ਕੁਝ ਰਹਿ ਗਿਆ। ਸ਼ਾਖਾ ਪੱਤਰ ਫਲ ਫੁੱਲ ਮੁੜ ਉੱਗ ਪੈਂਦੇ ਹਨ। ਜੇਕਰ ਮਹੰਤ ਵੀ ਟੁਰ ਜਾਂਦਾ, ਇਹਨਾਂ ਦਾ ਗੁਰੂ ਘਰ ਨਾਲੋਂ ਸੰਬੰਧ ਟੁੱਟ ਜਾਣਾ ਸੀ। ਹੁਣ ਜੇ ਮਹੰਤ ਸਥਿਰ ਰਿਹਾ ਤਾਂ ਚੇਲੇ ਨਵੇਂ ਆ ਜਾਣਗੇ, ਇਹਨਾਂ ਦੀ ਸੰਪਰਦਾ ਕਾਇਮ ਰਹੇਗੀ। ਤਦ ਗੁਰੂ ਜੀ ਨੇ ਸਿੱਖਾਂ ਨੂੰ ਭੇਜਿਆ ਕਿ ਜਾਓ, ਮਹੰਤ ਹੋਰਾਂ ਨੂੰ ਬੁਲਾ ਕੇ ਲਿਆਓ। ਮਹੰਤ ਜੀ ਬੜੇ ਡੀਲ ਡੌਲ ਵਾਲੇ, ਮੋਟੇ ਲੰਮੇ ਉੱਚੇ ਵਿਅਕਤੀ ਸਨ। ਦਰਬਾਰ ਵਿੱਚ ਆ ਕੇ ਗੁਰੂ ਜੀ ਨੂੰ ਨਿਮਰਤਾ ਨਾਲ ਨਮਸਕਾਰ ਕਰਕੇ ਕੋਲ ਬੈਠ ਗਏ। ਗੁਰੂ ਜੀ ਨੇ ਮੁਸਕਰਾ ਕੇ ਪੁੱਛਿਆ, ਮਹੰਤ ਜੀ, ਤੁਹਾਡੇ ਚੇਲੇ ਕਿੱਧਰ ਖਿਸਕ ਗਏ ਨੇ? ਇੱਥੇ ਕਈ ਮਹੀਨਿਆਂ ਤੋਂ ਕਸਰਤਾਂ ਕਰਦੇ, ਸ਼ਾਸਤਰਾਂ ਦਾ ਅਭਿਆਸ ਕੀਤਾ ਕਰਦੇ ਸਨ, ਰੱਜਵੇਂ ਗੱਫੇ ਕੜਾਹ ਪ੍ਰਸ਼ਾਦ ਦੇ ਖਾਂਦੇ ਸਨ। ਹੁਣ ਲੋੜ ਸਮੇਂ ਤੁਹਾਨੂੰ ਇਕੱਲਿਆਂ ਛੱਡ ਕੇ ਕਿਉਂ ਨੱਸ ਗਏ? ਮਹੰਤ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰ ਜੀ, ਤੁਸੀਂ ਆਪ ਅੰਤਰਜਾਮੀ ਹੋ, ਦਿਲਾਂ ਦੇ ਜਾਣਨਹਾਰ ਹੋ, ਮੈਂ ਕੀ ਦੱਸਾਂ? ਇਹ ਤੁੱਛ ਬੁੱਧੀ ਜੀਵ ਨੇ, ਇਹਨਾਂ ਨਾਲ ਮੋਹ ਨਹੀਂ, ਸਰੀਰਾਂ ਨਾਲ ਮੋਹ ਨਹੀਂ ਟੁੱਟਾ। ਤੁਸੀਂ ਭੁੱਲਾਂ ਚੁੱਕਾਂ ਨੂੰ ਬਖਸ਼ਣਹਾਰ ਹੋ, ਇਹਨਾਂ ਪ੍ਰਾਣੀਆਂ ਦੀ ਭੁੱਲ ਨੂੰ ਵੀ ਬਖਸ਼ ਛੱਡੋ।
ਸਤਿਗੁਰ ਜੀ ਮਹੰਤ ਹੋਰਾਂ ਦੀ ਨਿਮਰਤਾ ਅਤੇ ਸ਼ਰਧਾ ਵੇਖ ਕੇ ਬੜੇ ਪ੍ਰਸੰਨ ਹੋਏ। ਉਹਨਾਂ ਨੂੰ ਆਦਰ ਨਾਲ ਡੇਰੇ ਵਾਪਸ ਭੇਜਤਾ। ਫਿਰ ਉਹਨਾਂ ਨੇ ਪੀਰ ਬੁੱਧੂ ਸ਼ਾਹ ਨੂੰ ਇੱਕ ਪੱਤਰ ਲਿਖਿਆ ਕਿ ਤੁਸੀਂ ਔਰੰਗਜ਼ੇਬ ਦੇ ਕੱਢੇ ਹੋਏ 500 ਪਠਾਣ ਸਾਡੇ ਪਾਸ ਨੌਕਰ ਰਖਵਾਏ ਸਨ, ਉਹ ਜਮ ਸਿਰ ਤੇ ਆਇਆ ਵੇਖ ਕੇ ਗਦਾਰੀ ਕਰ ਗਏ ਨੇ, ਪਹਾੜੀ ਰਾਜਿਆਂ ਨਾਲ ਜਾ ਮਿਲੇ ਨੇ। ਇਹ ਚੰਗੇ ਸੂਰਮੇ ਨੌਕਰ ਰਖਵਾਏ ਸੀ। ਪਹਾੜੀ ਰਾਜਿਆਂ ਦੀ ਸੈਨਿਕ ਹਲਚਲ ਮਾਲੂਮ ਕਰਨ ਲਈ ਗੁਰੂ ਜੀ ਨੇ ਸੂਹੀਏ ਛੱਡੇ ਹੋਏ ਸਨ। ਉਹਨਾਂ ਨੇ ਖਬਰ ਦਿੱਤੀ ਕਿ ਰਾਜਾ ਫਤਿਹ ਸ਼ਾਹ ਆਪਣੀ ਸੈਨਾ ਲੈ ਕੇ ਭੰਗਾਣੀ ਪਹੁੰਚ ਗਿਆ, ਸਾਡੇ ਮੋਰਚਿਆਂ ਦੇ ਸਾਹਮਣੇ ਆਣ ਡਟਿਆ। ਗੁਰੂ ਜੀ ਦੀ ਸੈਨਾ ਦੇ ਮੋਰਚੇ ਭੰਗਾਣੀ ਦੇ ਖੁੱਲ੍ਹੇ ਮੈਦਾਨ ਤੋਂ ਰਤਾ ਕੁ ਪਿਛਾਂਹ ਚੜ੍ਹਾਈ ਉੱਪਰ ਗੱਡੇ ਗਏ ਸਨ। ਵਿਉਂਤ ਇਉਂ ਸੀ ਕਿ ਦੁਸ਼ਮਣ ਜਦੋਂ ਮੈਦਾਨ ਵਿੱਚ ਅੱਗੇ ਵਧੇ, ਉੱਪਰੋਂ ਉਹਦੇ ਤੇ ਤੀਰਾਂ ਤੇ ਗੋਲਿਆਂ ਦੀ ਵਰਖਾ ਕਰ ਦਿੱਤੀ ਜਾਵੇ। ਜਿਸ ਵੇਲੇ ਉਹ ਠਠੰਬਰ ਕੇ ਖੜ੍ਹਾ ਹੋਵੇ, ਚੜ੍ਹਾਈ ਤੋਂ ਹੇਠਾਂ ਉਤਰ ਕੇ ਉਹਦੇ ਤੇ ਜ਼ੋਰ ਦਾ ਹੱਲਾ ਬੋਲ ਦਿੱਤਾ ਜਾਏ, ਵੈਰੀ ਦੇ ਪੈਰ ਥੜਕਾ ਦਿੱਤੇ ਜਾਣ। ਉਚਾਈ ਤੇ ਹੋਣ ਕਰਕੇ ਆਪਣਾ ਨੁਕਸਾਨ ਘੱਟ ਹੋਵੇਗਾ। ਇਸ ਤਰ੍ਹਾਂ ਮਹਾਰਾਜ ਜੀ ਭੰਗਾਣੀ ਦਾ ਯੁੱਧ ਆਰੰਭ ਹੋਣ ਤੋਂ ਪਹਿਲਾਂ ਸਾਰੀ ਸੈਨਾ ਨੂੰ ਵੱਖੋ ਵੱਖਰੇ ਉਹਨਾਂ ਦੇ ਕੰਮ ਸਮਝਾਉਂਦੇ, ਸਾਰਿਆਂ ਨੂੰ ਸ਼ਸਤਰ ਗੋਲੀ ਸਿੱਕਾ ਵੰਡਿਆ ਗਿਆ, ਮੋਰਚਿਆਂ ਤੇ ਸਾਰਿਆਂ ਨੂੰ ਖੜ੍ਹਾ ਦਿੱਤਾ ਗਿਆ ਅਤੇ ਮਹਾਰਾਜ ਜੀ ਨੇ ਬਚਨ ਕੀਤਾ, ਜਦੋਂ ਅਸੀਂ ਆਖਾਂਗੇ ਉਦੋਂ ਸਾਰਿਆਂ ਨੇ ਰਲ ਕੇ ਇੱਕੋ ਵਾਰ ਪਹਾੜੀ ਸੈਨਾ ਤੇ ਹੱਲਾ ਬੋਲਣਾ। ਇਸ ਤਰ੍ਹਾਂ ਭੰਗਾਣੀ ਦੇ ਯੁੱਧ ਦਾ ਆਰੰਭ ਮਹਾਰਾਜ ਜੀ ਨੇ ਕਰਨ ਵਾਸਤੇ ਸਿੱਖਾਂ ਨੂੰ ਆਦੇਸ਼ ਦਿੱਤਾ ਅਤੇ ਸਾਰੇ ਸਿੱਖ ਜਿਹੜੇ ਉਹ ਯੁੱਧ ਵਿੱਚ ਲੜਨ ਵਾਸਤੇ ਤਤਪਰ ਹੋ ਰਹੇ ਸਨ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।